ਵੈਸੇ ਤਾਂ ਪੰਜਾਬ ਦੇ ਲੋਕ ਜਾਣਦੇ ਨੇ ਕਿ ਬੀਜੇਪੀ ਦੇ ਲੀਡਰਾਂ ਨੂੰ ਝੂਠ ਬੋਲਣ ਦੀ ਅਤੇ ਜੁਮਲੇਬਾਜ਼ੀ ਕਰਨ ਦੀ ਆਦਤ ਹੈਗੀ ਹੈ, ਬਟ ਪਿਛਲੇ ਦਿਨੀ ਜਾਖੜ ਸਾਹਿਬ ਨੇ ਤੇ ਹੱਦ ਹੀ ਉਤਾਰ ਦਿੱਤੀ ਝੂਠ ਬੋਲਣ ਦੀ। ਜਾਖੜ ਸਾਹਿਬ ਨੂੰ ਇਉਂ ਲੱਗਦਾ ਹੈ ਕਿ ਜੇ ਉਹ ਬਾਰ-ਬਾਰ ਝੂਠ ਬੋਲਣਗੇ, ਸ਼ਾਇਦ ਲੋਕਾਂ ਨੂੰ ਉਹ ਸੱਚ ਲੱਗਣ ਲੱਗ ਪਵੇ। ਮਤਲਬ ਜਾਖੜ ਸਾਹਿਬ ਗੱਲ ਕਰ ਰਹੇ ਹੈਗੇ ਲੈਂਡ ਪੂਲਿੰਗ ਪਾਲਿਸੀ ਦੀ ਕਿ ਇਸ ਪਾਲਿਸੀ ਦੇ ਨਾਲ ਪਤਾ ਨਹੀਂ ਲੋਕਾਂ ਦਾ ਕੀ ਲੁੱਟਿਆ ਜਾਣਾ। ਪਹਿਲਾਂ ਤਾਂ ਮੈਂ ਇੱਕ ਬੜਾ ਚੀਜ਼ ਸਪਸ਼ਟ ਕਰ ਦਿਆਂ ਕਿ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ, ਇਹਦੇ ਵਿੱਚ ਤਿੰਨ ਧਿਰਾਂ ਨੇ। ਧਿਰਾਂ ਪਹਿਲਾਂ ਵੀ ਤਿੰਨ ਹੁੰਦੀਆਂ ਸੀ ਜੇ ਕਿਤੇ ਰੀਅਲ ਐਸਟੇਟ ਬਣਦੀ ਸੀ। ਅੱਜ ਕਿਹੜੀਆਂ-ਕਿਹੜੀਆਂ ਧਿਰਾਂ ਨੇ? ਉਹ ਜਿਸ ਦੀ ਜ਼ਮੀਨ ਹੈ, ਜਿਹਨੇ ਜ਼ਮੀਨ ਜਿਹੜੀ ਹੈ ਲੈਂਡ ਪੂਲਿੰਗ ਦੇ ਵਿੱਚ ਦੇਣੀ ਆ। ਦੂਜੀ ਉਹ ਧਿਰ ਜਿਨ੍ਹਾਂ ਦਾ ਇੱਕ ਸੁਪਨਾ ਹੈਗਾ ਕਿ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਸਾਡਾ ਆਪਣਾ ਇੱਕ ਘਰ ਹੋਵੇ, ਆਪਣਾ ਇੱਕ ਆਸ਼ਿਆਨਾ ਹੋਵੇ। ਔਰ ਤੀਜੀ ਧਿਰ ਹੈਗੀ ਹੈ ਸਰਕਾਰ, ਜਿਸ ਨੇ ਦੋਨਾਂ ਦੇ ਦਰਮਿਆਨ ਪੁਲ ਦਾ ਕੰਮ ਕਰਨਾ ਹੈ। ਔਰ ਇਸ ਤੋਂ ਪਹਿਲਾਂ ਕੀ ਹੁੰਦਾ ਸੀ ਜਾਖੜ ਸਾਹਿਬ, ਜਿਨ੍ਹਾਂ ਦੀ ਤੁਸੀਂ ਜ਼ਿਕਰ ਕਰ ਰਹੇ ਹੋ, ਜਿਨ੍ਹਾਂ ਦੀ ਤੁਹਾਡੀਆਂ ਸਰਕਾਰਾਂ ਨੇ ਪੁਸ਼ਤ ਪਨਾਹੀ ਕੀਤੀ, ਪਿਛਲੇ ਸੱਤਰ ਸਾਲ ਪੁਸ਼ਤ ਪਨਾਹੀ ਕੀਤੀ, ਉਦੋਂ ਵੀ ਜਿਹੜਾ ਹੈਗਾ ਇੱਕ ਜ਼ਮੀਨ ਹੁੰਦੀ ਸੀ ਜਿਸ ਦੀ ਉਹ ਹੁੰਦਾ ਸੀ, ਇੱਕ ਉਹ ਸ਼ਖਸ ਸੀ ਵਿਚਾਰਾ ਆਮ ਇਨਸਾਨ ਜਿਹਦੀ ਲੁੱਟ ਖਸੁੱਟ ਹੁੰਦੀ ਸੀ, ਔਰ ਵਿਚਾਲੇ ਹੁੰਦਾ ਸੀ ਲੈਂਡ ਮਾਫੀਆ ਜਾਂ ਵੱਡੇ ਜਿਹੜੇ ਉਹ ਬਿਲਡਰ। ਮੈਂ ਇੱਕ ਚੀਜ਼ ਬੜੀ ਸਪਸ਼ਟ ਕਰ ਦਿਆਂ ਜਾਖੜ ਸਾਹਿਬ, ਇਹ ਪ੍ਰੈਸ ਕਾਨਫਰੰਸਾਂ ਦੇ ਨਾਲ ਢਿੱਡ ਨਹੀਂ ਭਰਦਾ ਸਾਹਿਬ, ਕੁਝ ਕੰਮ ਕਰਨਾ ਪੈਂਦਾ ਔਰ ਕੰਮ ਜਿਹੜੀ ਉਹ ਆਮ ਆਦਮੀ ਪਾਰਟੀ ਹੀ ਕਰ ਸਕਦੀ ਹੈ। ਜਿਹੜੀਆਂ ਚੀਜ਼ਾਂ ਤੁਸੀਂ ਸੱਤਰ ਸਾਲਾਂ 'ਚ ਨਹੀਂ ਕਰ ਸਕੇ, ਆਮ ਆਦਮੀ ਪਾਰਟੀ ਨੇ ਆਪਣੇ ਤਿੰਨ ਸਾਲ ਦੀ ਸਰਕਾਰ ਦੇ ਵਿੱਚ ਇਹ ਕਰ ਦਿਖਾਇਆ ਹੈਗਾ। ਔਰ ਜਿੱਥੋਂ ਤੱਕ ਲੈਂਡ ਪੂਲ ਪੂਲਿੰਗ ਪਾਲਿਸੀ ਦਾ ਸੰਬੰਧ ਹੈਗਾ, ਇਸ ਤੋਂ ਬਿਹਤਰ ਪਾਲਿਸੀ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਤੱਕ ਨਹੀਂ ਆਈ। ਔਰ ਇਹੀ ਕਾਰਨ ਹੈ ਜਿਨ੍ਹਾਂ ਦੀ ਜ਼ਮੀਨ ਹੈ ਉਹ ਵੀ ਖੁਸ਼ ਨੇ, ਔਰ ਜਿਨ੍ਹਾਂ ਨੇ ਉਸ ਤੋਂ ਬਾਅਦ ਆਪਣੇ ਘਰ ਬਣਾਉਣੇ ਨੇ ਜਾਂ ਆਪਣੇ ਬਿਜ਼ਨਸ ਐਸਟੈਬਲਿਸ਼ਮੈਂਟ ਜਾਣੀ ਕਿ ਐਸਟੈਬਲਿਸ਼ ਕਰਨੇ ਨੇ, ਉਹ ਵੀ ਖੁਸ਼ ਨੇ। ਔਰ ਮੈਂ ਦੱਸਦਾ ਤੁਹਾਨੂੰ ਕਿਵੇਂ। ਤੁਹਾਡੀਆਂ ਸਰਕਾਰਾਂ 'ਚ ਕੀ ਹੁੰਦਾ ਸੀ, ਕਿਉਂਕਿ ਇੱਕ ਰਲਿਆ ਮਿਲਿਆ ਨੈਕਸਸ ਹੈਗਾ ਸੀ ਮਾਫੀਏ ਦਾ, ਲੈਂਡ ਮਾਫੀਏ ਦਾ ਸਰਕਾਰਾਂ ਦੇ ਨਾਲ। ਤੁਹਾਨੂੰ ਪਹਿਲਾਂ ਪਤਾ ਹੁੰਦਾ ਸੀ ਕਿਹੜੀ ਥਾਂ ਤੇ ਕਿਹੜਾ ਨਵਾਂ ਪ੍ਰੋਜੈਕਟ ਆਉਣ ਵਾਲਾ ਆ। ਸੋ ਇਸ ਕਰਕੇ ਜਿਹੜਾ ਉਹ ਲੈਂਡ ਮਾਫੀਆ ਸੀ, ਉਹ ਪਹਿਲਾਂ ਹੀ ਜਾ ਕੇ ਉੱਥੇ ਜ਼ਮੀਨ ਖਰੀਦ ਲੈਂਦਾ ਸੀ। ਵੇਚਣ ਵਾਲੇ ਨੂੰ ਵਿਚਾਰੇ ਨੂੰ ਪਤਾ ਨਹੀਂ ਕੁਝ ਹੁੰਦਾ ਸੀ, ਉਹ ਸਸਤੇ ਜਿਹੇ ਰੇਟਾਂ 'ਚ ਵੇਚ ਦਿੰਦਾ ਸੀ। ਤੇ ਉਸ ਤੋਂ ਬਾਅਦ ਜਿਹੜਾ ਉਹ ਖਰੀਦਦਾਰ ਸੀ, ਉਸ ਨੂੰ ਪਤਾ ਨਹੀਂ ਪੰਜਾਹ ਪੰਜਾਹ ਸੱਠ ਸੱਠ ਗੁਣਾ ਰੇਟ ਦੇ ਉੱਤੇ ਉਹ ਜ਼ਮੀਨ ਜਿਹੜੀ ਹੈ ਉਹ ਦਿੱਤੀ ਜਾਂਦੀ ਸੀ। ਪਰ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਲੈਂਡ ਪੂਲਿੰਗ ਪਾਲਿਸੀ ਹੈ, ਬੜੀ ਸਪਸ਼ਟ ਅਤੇ ਕ੍ਰਿਸਟਲ ਕਲੀਅਰ ਹੈਗੀ ਹੈ। ਇਸ ਦੇ ਵਿੱਚ ਕਿਸਾਨ ਜਾਂ ਉਹ ਜਿਹਨੇ ਜ਼ਮੀਨ ਇਸ ਲੈਂਡ ਪੂਲਿੰਗ ਦੇ ਵਿੱਚ ਦੇਣੀ ਹੈ, ਜਿਹਦੀ ਕਿ ਮਾਰਕੀਟਿੰਗ ਕੀਮਤ ਜਿਹੜੀ ਹੈ ਉਹ ਇੱਕ ਕਰੋੜ ਤੋਂ ਵੱਧ ਨਹੀਂ ਹੈਗੀ, ਅਸੀਂ ਬਾਰ-ਬਾਰ ਸਪਸ਼ਟ ਕਰ ਚੁੱਕੇ ਹਾਂ, ਉਸ ਦੇ ਵਿੱਚ ਉਸ ਨੂੰ ਸਾਢੇ ਚਾਰ ਗੁਣਾ ਜਿਹੜਾ ਪ੍ਰਾਪਤ ਹੋਏਗਾ, ਯਾਨੀ ਕਿ ਸਾਢੇ ਚਾਰ ਕਰੋੜ ਦੇ ਆਸ-ਪਾਸ ਇੱਕ ਕਿੱਲੇ ਦਾ ਜਿਹੜਾ ਉਸ ਨੂੰ ਮਿਲੇਗਾ ਜਦੋਂ ਡਿਵੈਲਪ ਹੋਣ ਤੋਂ ਬਾਅਦ ਉਸ ਨੂੰ ਦਿੱਤੀ ਗਈ। ਔਰ ਦੂਸਰੇ ਬੰਨੇ ਅੱਜ ਆਮ ਆਦਮੀ, ਕੋਈ ਵੀ ਆਮ ਇਨਸਾਨ, ਮਿਡਲ ਕਲਾਸ ਇਨਸਾਨ ਇਹ ਸੋਚ ਸਕਦਾ ਕਿ ਮੇਰਾ ਆਪਣਾ ਘਰ ਜਿਹੜਾ ਉਹ ਲੁਧਿਆਣੇ ਵਰਗੇ ਸਿਟੀ 'ਚ ਹੋ ਸਕਦਾ? ਕਦੇ ਵੀ ਨਹੀਂ ਸੋਚ ਸਕਦਾ, ਕਿਉਂਕਿ ਇਹਨਾਂ ਡਰੱਗ ਜਿਹੜਾ ਹੈਗਾ ਲੈਂਡ ਮਾਫੀਆ ਨੇ ਤੇ ਔਰ ਇਹਨਾਂ ਵੱਡੇ ਵੱਡੇ ਬਿਲਡਰਾਂ ਨੇ ਰੇਟ ਹੀ ਉੱਥੋਂ ਤੱਕ ਪਹੁੰਚਾਤੇ ਹੈ।
ਪਰ ਕਿਉਂਕਿ ਇਹਦੇ ਵਿੱਚ ਸਰਕਾਰ ਆ, ਹੁਣ ਉਹਨਾਂ ਦਾ ਸੁਪਨਾ ਵੀ ਇਹ ਜਿਹੜਾ ਹੈ ਉਹ ਸਾਕਾਰ ਹੋ ਸਕਦਾ ਹੈਗਾ, ਕਿਉਂਕਿ ਡਿਵੈਲਪਮੈਂਟ ਤੋਂ ਬਾਅਦ ਜਿਹੜੀ ਜ਼ਮੀਨ ਆ, ਆਪਾਂ ਸਾਰੇ ਜਾਣਦੇ ਹਾਂ, ਮੈਂ ਇੱਕ ਵਾਰੀ ਫੇਰ ਐਕਸਪਲੇਨ ਕਰ ਦਿੰਦਾ ਵਾਂ, ਇੱਕ ਕਿੱਲੇ ਦੇ ਵਿੱਚ ਅਠਤਾਲੀ ਸੌ ਜਿਹੜੇ ਗਜ਼ ਹੁੰਦੇ ਆ ਔਰ ਨਵੇਂ ਜਿਹੜੇ ਲਾਅ ਨੇ ਉਹਦੇ ਮੁਤਾਬਕ ਪੈਂਤੀ ਪਰਸੈਂਟ ਗ੍ਰੀਨਰੀ ਦੇ ਵਿੱਚ ਚਲਾ ਜਾਂਦਾ ਆ ਔਰ ਪੰਦਰਾਂ ਪਰਸੈਂਟ ਉੱਥੇ ਸੜਕਾਂ, ਜਿਹੜੀ ਸੀਵਰੇਜ ਪਾਉਣਾ, ਬਾਕੀ ਕੰਮਾਂ 'ਚ ਨਿਕਲ ਜਾਂਦਾ ਆ ਔਰ ਬਾਕੀ ਪੰਜਾਹ ਪਰਸੈਂਟ ਬਚਦਾ ਆ। ਔਰ ਇਸ ਦੇ ਉੱਤੇ ਟੋਟਲ ਖਰਚਾ ਸਰਕਾਰ ਨੇ ਕਰਨਾ ਹੈ, ਉੱਥੇ ਸੀਵਰ, ਪਾਣੀ, ਬਿਜਲੀ, ਹਰ ਤਰ੍ਹਾਂ ਦੀ ਸਹੂਲਤ ਪ੍ਰੋਵਾਈਡ ਕਰਨੀ ਹੈ। ਔਰ ਜਿਹੜਾ ਬਾਕੀ ਚੌਵੀ ਸੌ ਬਚਿਆ ਉਹਦੇ ਵਿੱਚੋਂ ਇੱਕ ਹਜ਼ਾਰ ਗਜ ਰੈਜ਼ੀਡੈਂਸ਼ੀਅਲ, ਉਹ ਭਾਵੇਂ ਜਿਹੜਾ ਕਿਸਾਨ ਹੈ ਉਹ ਢਾਈ ਢਾਈ ਸੌ ਗਜ ਦੇ ਪਲਾਟ ਲੈ ਲਵੇ, ਭਾਵੇਂ ਪੰਜ ਪੰਜ ਸੌ ਦੇ ਲੈ ਲਵੇ, ਭਾਵੇਂ ਹਜ਼ਾਰ ਗੱਜ ਦਾ ਲੈ ਲਵੇ, ਭਾਵੇਂ ਪੰਜ ਸੌ ਇੱਕ ਥਾਂ ਤੇ ਲੈ ਲਵੇ, ਪੰਜ ਸੌ ਦੂਜੀ ਥਾਂ ਤੇ ਲੈ ਲਵੇ। ਔਰ ਇਸੇ ਤਰ੍ਹਾਂ ਦੋ ਸੌ ਗਜ ਦਾ ਜਿਹੜਾ ਕਮਰਸ਼ੀਅਲ ਪਲਾਟ ਉਸ ਨੂੰ ਮਿਲੇਗਾ, ਜਿੱਥੇ ਉਹ ਆਪਣਾ ਖੁਦ ਦਾ ਬਿਜ਼ਨਸ ਵੀ ਕਰ ਸਕਦਾ ਆ ਔਰ ਵੇਚਣਾ ਚਾਹੇ ਤਾਂ ਉਹ ਵੇਚ ਵੀ ਸਕਦਾ ਆ, ਜਿਹਦੀ ਕੁੱਲ ਮਿਲਾ ਕੇ ਕੀਮਤ ਡਿਵੈਲਪਮੈਂਟ ਤੋਂ ਬਾਅਦ ਉਸ ਨੂੰ ਤਕਰੀਬਨ ਸਵਾ ਚਾਰ, ਸਾਢੇ ਚਾਰ ਕਰੋੜ ਦੇ ਆਸ-ਪਾਸ ਮਿਲੂਗੀ। ਔਰ ਜਿਹੜਾ ਆਮ ਇਨਸਾਨ ਹੈ ਜਿਹਨੇ ਸੁਪਨਾ ਸੰਜੋਇਆ ਹੋਇਆ ਆਪਣੇ ਘਰ ਬਣਾਉਣ ਦਾ, ਉਹਨੂੰ ਕਿੰਨੀਆਂ ਸਸਤੀਆਂ ਕੀਮਤਾਂ ਤੇ ਇਹ ਮਿਲੇਗਾ। ਸੋ ਉਹ ਖੁਸ਼ ਨੇ। ਸੋ ਤੁਹਾਡੇ ਬਾਰ-ਬਾਰ ਝੂਠ ਬੋਲਣ ਦੇ ਨਾਲ, ਗੁੰਮਰਾਹ ਕਰਨ ਦੇ ਨਾਲ ਲੋਕਾਂ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ। ਲੋਕਾਂ ਨੇ ਨਕਾਰ ਦਿੱਤਾ ਹੈਗਾ। ਅੱਜ ਜਿਹੜੀ ਇਹ ਪੱਚੀ ਹਜ਼ਾਰ ਏਕੜ ਜਿਹੜੀ ਜ਼ਮੀਨ ਆ ਲੈਂਡ ਪੂਲਿੰਗ ਦੇ ਥਰੂ ਜਿਹੜੀ ਪੰਜਾਬ ਸਰਕਾਰ ਲੈਣ ਜਾ ਰਹੀ ਹੈਗੀ ਹੈ, ਜਿਸ ਦੇ ਵਿੱਚ ਕਿਸਾਨ ਜਿਹੜਾ ਹੈਗਾ ਉਹ ਸਾਂਝੀਦਾਰ ਹੋਏਗਾ, ਉਹ ਪਾਰਟਨਰ ਹੋਏਗਾ, ਠੀਕ ਹੈ ਕਿ ਨਹੀਂ? ਪਰ ਇੱਕੋ ਚੀਜ਼ ਦੀ ਤਕਲੀਫ ਤਾਂ ਮੈਨੂੰ ਨਜ਼ਰ ਆਉਂਦੀ ਹੈ ਕਿ ਜਿਹੜੀ ਤੁਹਾਨੂੰ ਚੁੱਭਦੀ ਹੈ ਕਿ ਇਸ ਦੇ ਵਿੱਚੋਂ ਅਸੀਂ ਲੈਂਡ ਮਾਫੀਆ ਤੇ ਵੱਡੇ ਬਿਲਡਰ ਜਿਹੜੇ ਆ ਉਹ ਆਊਟ ਕਿਉਂ ਕੀਤੇ ਆ। ਪਰ ਇੱਕ ਵਾਰ ਪ੍ਰੈਸ ਕਾਨਫਰੰਸ ਕਰਕੇ ਜਾਖੜ ਸਾਹਿਬ ਇੰਨਾ ਵੀ ਸਪਸ਼ਟ ਕਰ ਦਿਓ ਕਿ ਅੱਜ ਤੁਸੀਂ ਇਹਨਾਂ ਕਿਸਾਨਾਂ ਦੇ ਨਾਲ ਜਿਨ੍ਹਾਂ ਨੂੰ ਵਧੀਆ ਯਾਨੀ ਕਿ ਉੱਥੇ ਮੁਆਵਜ਼ਾ ਮਿਲੇਗਾ, ਪ੍ਰੋਫਿਟ ਹੋਏਗਾ, ਤੇ ਜਾਂ ਉਹ ਜਿਹੜੇ ਆਮ ਲੋਕ ਨੇ ਜਿਨ੍ਹਾਂ ਨੂੰ ਸਸਤਾ ਜ਼ਮੀਨ ਮਿਲੇਗੀ ਚੰਗੀ ਥਾਂ ਤੇ ਘਰ ਬਣਾਉਣ ਲਈ, ਉਹਨਾਂ ਦੇ ਨਾਲ ਖੜੇ ਹੋ ਜਾਂ ਲੈਂਡ ਮਾਫੀਆ ਦੇ ਨਾਲ ਖੜੇ ਹੋ ਔਰ ਵੱਡੇ ਬਿਲਡਰਾਂ ਦੇ ਨਾਲ ਖੜੇ ਹੋ? ਸੋ ਮੈਂ ਤੇ ਆਖਰ ਚ ਇਹੀ ਕਵਾਂਗਾ, ਸਾਹਿਬ ये झूठी प्रेस कॉन्फ्रेंसों से पेट नहीं भरता, इसके लिए काम करना पड़ता है और काम सिर्फ और सिर्फ आम आदमी पार्टी कर सकती है।